ਰੇ ਪ੍ਰਸ਼ਾਸਨ ਮੁਤਾਬਕ ਜੋ ਵੀ ਇਹਨਾਂ ਤੇ ਐਨਡੀਪੀਸੀ ਐਕਟ ਦੇ ਪਰਚੇ ਆ ਉਸ ਦੇ ਤਹਿਤ ਜੋ ਵੀ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ ਅੱਜ ਹੀ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਦਾ ਕਟਾਉਣਾ ਹੈ ਇਸ ਤਰ੍ਹਾਂ ਦਾ ਨੌਜਵਾਨ ਸੀ 크੍ਰਿਸ਼ਨ ਸਿੰਘ ਨਾਂ ਦਾ ਨੌਜਵਾਨ ਕਰੀ ਵੀ ਕਰਿਆ 크੍ਰਿਸ਼ਨ ਸਿੰਘ ਨਾਂ ਦਾ ਨੌਜਵਾਨ ਸੀ ਵੈਸੇ ਤਾਂ ਜਦੋਂ ਉਹਦੇ ਆਪਣੇ ਐਸਐਚਓ ਸਾਹਿਬ ਨਵਦੀਪ ਸਿੰਘ ਭੱਟੀ ਜੀ ਆਏ ਆ ਪਿੰਡ ਵਿੱਚ ਬਹੁਤ ਹੀ ਚਿੱਟੇ ਦਾ ਵੀ ਕਰੇਜ ਜਿਹੜਾ ਘਟਿਆ ਤੇ ਚੋਰੀਆਂ ਨੂੰ ਵੀ ਬਹੁਤ ਠੱਲ ਪਈ ਆ ਕੋਈ ਮਾਇਕੇ ਚਿੱਟਾ ਜਿਹੜਾ ਨਾ ਮਾਤਰ ਦੇ ਕਰੀਬ ਹੀ ਹੁਣ ਮਿਲਦਾ ਜਿਹੜੇ ਅਨਸਰ ਕਰ ਰਹੇ ਉਹਨਾਂ ਦੇ ਕਾਰਵਾਈ ਵੀ ਹੋ ਰਹੀ ਹੈ ਜਿਹੜੀ ਕਾਰਵਾਈ ਕੀਤੀ ਮੈਸਜਾ ਵਧੀਆ ਪਈ ਹੈ ਦੇਖੋ ਜੀ ਜਿਹੜੇ ਕਰਦੇ ਆ ਹੁਣੀ ਵੀ ਚਾਹੀਦੀ ਹੈ ਕਿਉਂਕਿ ਕਈ ਪਰਿਵਾਰ ਜਿਹੜੇ ਉੱਜੜ ਗਏ ਤੇ ਨਸ਼ੇ ਦੇ ਨਾਲ ਹੀ ਜੋ ਸਰਕਾਰ ਦੀ ਮਹਿਮ ਚੱਲੀ ਹੈ ਨਸ਼ਿਆਂ ਦੇ ਵਿਰੁੱਧ ਤੇ ਜੋ ਨਸ਼ੇ ਨੂੰ ਠੱਲ ਪੈਈ ਰਹੀ ਹੈ ਜੀ ਕੁੱਲ ਮਿਲਾ ਕੇ ਇਹ ਕਾਰਵਾਈ ਜਿਸ ਤੱਕਾਂ ਇਹਦੇ ਹਾਲਾਤ ਹੈ ਮੁੰਡੇ ਦੇ ਕਿਉਂਕਿ ਇਹਦੇ ਤੇ ਪਹਿਲਾਂ 8-9 ਪਰਚੇ ਐ ਤਾਂ ਇਹ ਸੁਧਰਿਆ ਹੀ ਨਹੀਂ ਪਿੰਡ ਵਾਲਿਆਂ ਨੇ ਵੀ ਬਹੁਤ ਸਮਝਾਇਆ ਤਾਂ ਬਾਕੀ ਪ੍ਰਸ਼ਾਸਨ ਨੇ ਵੀ ਆਪਦੀ ਕੋਸ਼ਿਸ਼ ਕੀਤੀ ਤਾਂ ਨਹੀਂ ਬਾਜ ਆਇਆ ਤਾਂ ਇਹ ਵੇਖੋ ਇਹ ਕਾਰਵਾਈ ਕਰਨ ਦਾ ਹੱਕ ਬਣਦਾ ਇਹਨਾਂ ਇਸ ਤੱਕਾਂ ਦੇ ਬੰਦਿਆਂ ਤੇ ਜਿਹੜਾ ਕੋਈ ਸਮਾਜ ਦਾ ਮਾਹੌਲ ਵਿਗਾੜਦਾ ਹਾਲਾਤ ਮਾੜੇ ਬਣਾਉਂਦਾ ਕਿਸੇ ਦੇ ਬੱਚੇ ਵੇਖੋ ਨੌਜਵਾਨ ਕਿਸ ਤੱਕਾਂ ਕੀ ਹਾਲਾਤ ਹੋਏ ਆ ਕਈਆਂ ਦੇ ਇਕੱਲੇ-ਇਕੱਲੇ ਸੀ ਵਿਚਾਰਿਆਂ ਦੇ ਮਰ ਚੁੱਕੇ ਆ ਇਹਨਾਂ ਨਸ਼ਿਆਂ ਦੇ ਵਿੱਚ ਆ ਕੇ ਪੀੜਤਾ ਜਾਂ ਜੋ ਮਾਂ ਪਿਓ ਨਾਲ ਮਰਿਆ ਬਰਾਬਰਾਂ ਚਾਹੁੰਦੇ ਇਸ ਕੰਨੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਬਿਲਕੁਲ ਹੋਣੀਆਂ ਚਾਹੀਦੀਆਂ ਕੋਈ ਵੀ ਗਲਤ ਕੰਮ ਕਰਦਾ ਉਹਦੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਇਸ ਸੰਬੰਧ ਵਿੱਚ ਸਾਨੂੰ ಗ್ರಾಮ ਪੰਚਾਇਤ ਵੱਲੋਂ ਇੱਕ ਮਤਾ ਪ੍ਰਾਪਤ ਹੋਇਆ ਸੀਗਾ ਉਸ ਸੰਬੰਧੀ ਵੀ ਜਾਇਜ਼ ਕਬਜਾ ਹੈਗਾ ਉਹਦੇ ਸੰਬੰਧ ਵਿੱਚ ਅਸੀਂ ਪਹਿਲੇ ਨੋਟਿਸ ਦਿੱਤਾ ਸੀ ਨੋਟਿਸ ਜਿੰਦ ਤੋਂ ਬਾਅਦ ਜਦੋਂ ਨੇ ਨਹੀਂ ਆਦਾਨ ਜਾਇਕਾ ਦਾ ਹਟਾਇਆ ਫਿਰ ਸਾਨੂੰ ਪੁਲਿਸ ਪ੍ਰੋਸੈਸ਼ਨ ਕਢਾਉਣ ਲੱਗੇ ਤੇ ਕਾਰਵਾਈ ਕਰਨੀ ਪਈ ਉਸ ਬੰਦ ਚ ਕਾਰਵਾਈ ਕੀਤੀ ਜੀ ਅੱਜ ਸਾਡੇ ਕੋਲ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਇੱਥੇ ਇੱਕ ਨਜਾਇਜ਼ ਇੱਕ ਇਲੀਗਲ ਜਿਹੜੀ ਹੈਗੀ ਕੰਸਟ੍ਰਕਸ਼ਨ ਹੈਗੀ ਤੇ ਉਹਦੀ ਅਜ ਡਿਮੋਲੀਸ਼ਨ ਹੋਣੀ ਹੈ ਤੇ ਉਹਦੇ ਵਾਸਤੇ ਇੱਕ ਸਿਕਿਉਰਿਟੀ ਪ੍ਰਬੰਧਾ ਵਾਸਤੇ ਸਾਡੇ ਕੋਲ ਇਨਪੁਟਸ ਆਈਆਂ ਸੀਗੀਆਂ ਤੇ ਅਸੀਂ ਉਹਦੇ ਤਹਿਤ ਹੀ ਅੱਜ ਇੱਥੇ ਆਏ ਨੇ ਪੂਰਾ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਆ ਜਿੱਥੇ ਆਏ ਨੇ ਔਰ ਇਹ ਜਿਹੜਾ ਬੰਦਾ ਹੈ ਇਹ ਕ੍ਰਿਸ਼ਨ ਕੁਮਾਰ ਏਲੀਅਸ ਕ੍ਰਿਸ਼ੀ ਹੈ ਵਾਸੀ ਸੰਗਤਪੁਰਾ ਔਰ ਇਹਦੇ ਵਿੱਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਤੇ ਪੁਰਾਣੇ 9 ਐਨਡੀਪੀਐਸ ਦੇ ਪਰਚੇ ਨੇ ਤੇ ਇਹ ਸਾਦਿਕ ਥਾਣੇ ਗੁਰੂ ਹਰਸਾਇ ਥਾਣੇ ਚ ਇਹਦੇ ਇਤੇ ਪੁਰਾਣੇ ਐਨਡੀਪੀਐਸ ਦੇ ਪਰਚੇ ਨੇ ਤੇ ਬੀਡੀਪੀਓ ਸਾਹਿਬ ਵੀ ਸਾਡੇ ਨਾਲ ਹੀ ਨੇ ਔਰ ਇੱਥੇ ਇੱਕ ਪ੍ਰੋਪਰ ਪੰਚਾਇਤ ਦਾ ਮਤਾ ਇਹ ਇਥੋਂ ਪਵਾਇਆ ਗਿਆ ਹੈ ਤੇ ਬੀਡੀਪੀਓ ਸਾਹਿਬ ਦੀ ਪ੍ਰੋਪਰ ਕਾਨੂੰਨੀ ਕਾਰਵਾਈ ਹੋਰ ਪਿੱਛੇ ਇਹਨੂੰ ਪ੍ਰੋਪਰ ਨੋਟਿਸਿਸ ਦਿੱਤੇ ਗਏ ਨੇ ਪ੍ਰੋਪਰਟੀ ਵੈਕੇਟ ਕਰਨ ਤੋਂ ਨੂੰ ਲੈ ਕੇ ਔਰ ਉਹ ਪੂਰੀ ਕਾਨੂੰਨੀ ਕਾਰਵਾਈ ਦੀ ਪਾਲਣਾ ਕਰਦੇ ਹੋਏ ਅੱਜ ਫਿਰ ਫਾਈਨਲੀ ਇਹ ਇੱਕ ਜਿਹੜਾ ਇਲੀਗਲ ਕੰਸਟਰਕਸ਼ਨ ਹੈ ਉਹਦੀ ਡਿਮੋਲੀਸ਼ਨ ਅਜ ਹੋ ਰਹੀ ਹੈ ਏਸੀ ਚੀਜ਼ ਏਸੀ ਇੱਕ ਲੜੀ ਦੇ ਤਹਿਤ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਫਰੀਦਕੋਟ ਪੁਲਿਸ ਨੇ 1 ਮਾਰਚ ਜਦੋਂ ਸੇ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ ਉਸ ਦਿਨ ਤੋਂ ਲੈ ਕੇ ਮਾਰਚ 1 ਮਾਰਚ ਤੋਂ ਲੈ ਕੇ ਹਲੇ ਤੱਕ 574 ਪਰਚੇ ਸਾਡੇ ਵੱਲੋਂ ਦਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ 820 ਨਸ਼ਾ ਤਸਕਰਾਂ ਨੂੰ ਫੜਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ ਦੇ ਨਾਲ ਨਾਲ ਹੀ 24 ਕਿਲੋ ਤੋਂ ਵੱਧ ਹਿਰੋਇਨ ਦੀ ਰਿਕਵਰੀ ਹੋਈ ਹੈ 6 ਕਿਲੋ ਤੋਂ ਵੱਧ ਅਫੀਮ ਦੀ ਰਿਕਵਰੀ ਹੈ ਤਾਂ 19 ਕੁਇੰਟਲ ਪੋਪੀ ਹਸ ਦੀ ਰਿਕਵਰੀ ਹੈ ਤੇ 7 ਲੱਖ 90 ਹਜ਼ਾਰ ਦੀ ਡਰਗ ਮਣੀ ਵੀ ਇਹਨਾਂ ਨਾਲ ਨਾਲ ਰਿਕਵਰ ਹੋਈ ਹੈ वेरी इंपोर्टेंटली नशा तस्करा की जी कॉम्पीटेंट अथॉरिटी वालों प्रॉपर्टी की फ्रीजिंग होंगी है वो सात करोड़ तो नशा तस्करा की प्रॉपर्टी वैल्यूएशन की फ्रीजिंग ऑलरेडी हो चुकी है तो इतने ही अमाउंट की साड़ी जी आइडेंटिफाइड प्रॉपर्टीज़ ने वो इन द पाइपलाइन ने और उन्होंने भी असि प्रॉपर चैनल यूज़ करते हुए अगे अभी फ्रीज करावे ਜਿਸ ਨਾਲ ਅਗੋਂ ਤੇ ਕਿੰਨੇ ਪਹਿਲਾਂ ਪਰਚੇ ਹੈਗੇ ਜੀ ਜੀ ਜਿਵੇਂ ਮੈਂ ਦੱਸਿਆ ਤੁਹਾਨੂੰ ਇਹ ਤੇ 9 ਪਰਚੇ ਆ ਇਹ ਸਾਰੇ ਹੀ ਪਰਚੇ ਐਂਡੀਪੀਐਸ ਦੇ ਨੇ ਇਹ थाना ਸਾਧਿਕ ਤੇ थाना ਗੁਰੂ ਹਰਸਾ ਹੈ ਜੀ